ਰਨਾਰਜੀ ਮਹਾਜਨ ਇਹ ਜਿਹੜਾ ਆ ਪੰਜਾਬ ਚ ਟੋਟਲ 10 ਸਕੂਲ ਆ ਮੈਰਿਟੋਰੀਅਸ ਔਰ ਪੂਰੇ ਪੰਜਾਬ ਲੈਵਲ ਤੇ ਜਿਹੜਾ ਆ ਦਾ ਟੈਸਟ ਹੁੰਦਾ ਜਿਹੜੇ ਗਵਰਨਮੈਂਟ ਸਕੂਲਾਂ ਚ ਪੜਦੇ ਬੱਚੇ ਉਹਨਾਂ ਦਾ ਜਿਹੜਾ ਜਨਰਲ ਵਰਗਾ ਉਹਦੇ 75% ਨੰਬਰ ਔਰ ਜਿਹੜਾ ਐਸਸੀ ਕੈਟਾਗਰੀ ਆ ਉਹਦੇ 65% ਨੰਬਰ ਜੇ ਇਸ ਤੋਂ ਉੱਪਰ ਨੰਬਰ ਆਣ ਤਾਂ ਉਹੀ ਵਿਦਿਆਰਥੀ ਜਿਹੜਾ ਆ ਟੈਸਟ ਦੇ ਲਈ ਐਲੀਜੀਬਲ ਹੁੰਦੇ ਨੇ ਪੂਰੇ ਪੰਜਾਬ ਚ ਟੈਸਟ ਹੁੰਦਾ ਉਸ ਤੋਂ ਬਾਅਦ ਜਿਹੜੀ ਇਹ ਸਟੇਟ ਮੈਨੇਜਮੈਂਟ ਦੀ ਆ ਬੱਚਿਆਂ ਨੂੰ ਆਨਲਾਈਨ ਕਾਉਂਸਲਿੰਗ ਹੁੰਦੀ ਆ ਉਹ ਕਾਉਂਸਲਿੰਗ ਦੇ ਬਿਹਾਰ ਤੇ ਜਿਹੜਾ ਸੈਸ਼ਨ ਉਹ ਬੱਚੇ ਚਾਇਸ ਕਰਦੇ ਆ ਉਹ ਸੈਸ਼ਨ ਉਹਨਾਂ ਨੂੰ ਮਿਲ ਜਾਂਦਾ ਹੈ। ਕਰੀਬ 12 ਸਾਲ ਪਹਿਲੇ ਅਕਾਲੀ ਦਲ ਦੀ ਸਰਕਾਰ ਸੀ ਜਿਹੜੀ ਬੀਜੇਪੀ ਗਵਰਨਮੈਂਟ ਸੀ ਉਦੋਂ ਸ਼ੁਰੂ ਕੀਤੇ ਗਏ ਸੀ ਇਹ ਸਕੂਲ। ਪੰਜਾਬ ਦੇ ਸਾਰੇ ਸਕੂਲ ਬਣ ਚੁੱਕੇ ਆ ਲੇਕਿਨ ਗੁਰਦਾਸਪੁਰ ਦਾ ਸਕੂਲ ਅਧੂਰਾ ਵਾ। ਕੀ ਕੀ ਕੰਮ ਹੋਣ ਵਾਲੇ ਇੱਥੇ? ਇੱਥੇ ਜਿਹੜਾ ਆ ਸਭ ਤੋਂ ਪਹਿਲਾਂ ਜਿਹੜਾ ਸਾਡਾ ਹੋਸਟਲ ਆ ਉਹਦਾ ਇੱਕ ਹੋਸਟਲ ਕੰਪਲੀਟ ਹੋਇਆ ਦਾ ਦੂਸਰਾ ਹੌਸਟਲ ਜਿਹੜਾ ਉਹਦੇ 45 ਕਮਰੇ ਪਲੱਸ ਲੈਟਰਨ ਬਾਥਰੂਮ ਜਿਹੜੇ ਉਹਦੇ ਕਾਫੀ ਜ਼ਿਆਦਾ ਜਿਹੜੇ ਉਹ ਅਧੂਰੇ ਹੈਗੇ ਆ ਇਸ ਤੋਂ ਇਲਾਵਾ ਚਾਰਦਵਾਰੀ ਜਿਹੜੀ ਆ ਉਹ ਅਧੂਰੀ ਹੈਗੀ ਆ ਇਸ ਤੋਂ ਇਲਾਵਾ ਜਿੱਥੇ ਪ੍ਰੇਰ ਰਹੀ ਕਰਾਨਿਆ ਉਹਦਾ ਸਾਹਮਣਾ ਹਿੱਸਾ ਕੱਚਾ ਆ ਇਸ ਤੋਂ ਇਲਾਵਾ ਜਿਹੜੀ ਗਰਾਊਂਡ ਆ ਉੱਤੇ ਮਿੱਟੀ ਪਾ ਕੇ ਸੰਸਤਲ ਹੋ ਕੇ ਉੱਥੇ ਕੋਈ ਨਾ ਕੋਈ ਜਿਹੜੀ ਆ ਬੱਚਿਆਂ ਲਈ ਖੇਡਣ ਲਈ ਜਿਵੇਂ ਬਾਸਕਵਾਲ ਗਰਾਊਂਡ ਜਾਂ ਵਾਲੀਵਾਲ ਗਰਾਊਂਡ ਜਾਂ ਸਸਾਂ ਦਾ ਕੋਈ ਜੜੀ ਆ ਚੀਜ਼ ਬੰਨੀ ਚਾਹੀਦੀ ਆ ਇਹ ਸਾਰੇ ਕੰਮ ਅਧੂਰੇ ਨੇ ਇੱਕ ਸੜਕ ਵੀ ਅਧੂਰੀ ਆ ਔਰ ਚਾਰ ਦੀਵਾਰੀ ਦੀ ਤੁਸੀਂ ਬਾਉਂਡੀ ਵਾਲ ਵੀ ਆਪਣੇ ਤੌਰ ਤੇ ਕਰਾਈ ਗਈ ਆ ਜਾਰੀ ਤੌਰ ਤੇ ਉਹ ਤਕਰੀਬਨ 300 ਫੁੱਟ ਦੇ ਲੱਗ ਜਾਗੇ ਜੜੀ ਆ ਉਹ ਗਰਲਸ ਹੌਸਸਲ ਸਾਈਡ ਜਿਹੜਾ ਉਹ ਜੜੀ ਇੱਕ ਸਾਈਡ ਜਿਹੜੀ ਪੁੱਡਾ ਨੂੰ ਲੱਗਦੀ ਆ ਉਥੇ ਕੋਈ ਵੀ ਕਿਸੇ ਕਿਸਮ ਦੀ ਵਿਚਾਰਦਵਾਰੀ ਨਹੀਂ ਸੀ ਜਿਸ ਕਰਕੇ ਬਾਹਰਲੇ ਲੋਕਾਂ ਦੇ ਅੰਦਰ ਆ ਦਾ ਖਤਰਾ ਸੀ ਇਸ ਕਰਕੇ ਮੈਂ ਪ੍ਰਿੰਸੀਪਲ ਦਾ ਚਾਰਜ ਸੰਭਾਲਦੇ ਹੀ ਸਭ ਤੋਂ ਪਹਿਲਾਂ ਜੜਿਆ ਉੱਥੇ ਜਿਹੜਾ ਟੀਨਾ ਦੀ ਜਿਹੜੀ ਆ ਉਹ ਆਰਜੀ ਜਿਹੜੀ ਆ ਦੀਵਾਰ ਕਰਾਈ ਤਾਂ ਕਿ ਬੱਚੇ ਜਿਹੜੇ ਆ ਪ੍ਰੋਟੈਕਟ ਹੋ ਸਕਣ ਸੇਫ ਰਹਿ ਸਕਣ ਸੜਕ ਕਿੰਨਾ ਤੇ ਹਿੱਸਾ ਜਿਹੜਾ ਬਣਾਉਣ ਵਾਲਾ ਰਹਿ ਗਿਆ ਸੜਕ ਤੇ ਕਿਰਪਾ ਜਿਹੜੀ ਆ 500 ਫੁੱਟ ਜਿਹੜੀ ਆ ਤਕਰੀਬਨ ਤਕਰੀਬਨ ਜਿਹੜੀ ਆ ਸੜਕ ਜਿਹੜੀ ਆ ਟਾਇਲ ਲੱਗਣ ਉਹ ਤੇ ਜਿਹੜਾ ਟਾਇਲ ਲੱਗਣ ਵਾਲੀ ਆ ਅਧੂਰੀ ਹੈਗੀ ਆ ਇਹ ਸਾਲ 2016 ਤੋਂ ਸਾਰੇ ਕੰਮ ਅਧੂਰੇ ਪਏ ਆ ਕਿਹਾ ਜਾ ਰਿਹਾ ਕਿ ठेकेदार ਨੂੰ ਸਰਕਾਰ ਬਦਲ ਗਈ ਸੀ ਤੇ ਠੇਕੇਦਾਰ ਨੂੰ ਕਹਿ ਦਿੱਤਾ ਗਿਆ ਸੀ ਕਿ ਕੰਮ ਰੋਕ ਦਿਓ ਉਸੇ ਲਈ 5 ਕਰੋੜ ਦਾ ਕੰਮ ਦੱਸਿਆ ਜਾ ਰਿਹਾ ਕਿ ਰਹਿ ਗਿਆ ਸੀ ਤੇ ਐਸ ਵੇਲੇ ਕਿੰਨੇ ਦਾ ਐਸਟੀਮੇਟ ਹੋਏਗਾ ਐਸਟੀਮੇਟ ਜਿਹੜਾ ਪੀਡਬੀ ਬੀ ਐਂਡ ਆਰ ਦੇ ਜਿਹੜੇ ਐਕਸੀਨ ਨੇ ਲਗਾਇਆ ਸੀ ਉਹਦਾ ਮੈਨੂੰ ਐਗਜ਼ੈਕਟ ਅੰਦਾਜ਼ਾ ਨਹੀਂ ਹੈਗਾ ਕਿ ਉਹ ਕਿੰਨੇ ਦਾ ਲਾਇਆ ਸੀ ਸਾਡੀ ਗੱਲ ਹੋਈ ਉਹਨਾਂ ਨੇ 10 ਕਰੋੜ ਦੇ ਕਰੀਬ ਐਸਟੀਮੇਟ ਲਗਾ ਕੇ ਭੇਜਿਆ ਮਤਲਬ ਡਬਲ ਹੋ ਗਿਆ ਹਾਂ ਅਸੀਂ ਉਹਨਾਂ ਨੂੰ ਆਪਣੇ ਕੰਮ ਦੱਸੇ ਸੀ ਇਹ ਵੀ ਦੱਸਿਆ ਕਿ ਜਦੋਂ ਦਾ ਸਕੂਲ ਬਣਿਆ ਦਾ ਉਸ ਤੋਂ ਬਾਅਦ ਨਾ ਇੱਥੇ ਵਾਈਟਵਾਸ਼ਿੰਗ ਹੋਈ ਆ ਔਰ ਨਾ ਹੀ ਜਿਹੜਾ ਕੋਈ ਰਿਪੇਅਰ ਜਿਹੜੀ ਆ ਉਹੋ ਹੀ ਆ ਇਸ ਕਰਕੇ ਉਹ ਵੀ ਕੰਮ ਜਿਹੜੇ ਵਿੱਚ ਉਹਨਾਂ ਨੇ ਇਨਕਲੂਡ ਕੀਤੇ ਹੋਣਗੇ ਇਹਨਾਂ ਕਮਾਂਕਰਨ ਮੁਸ਼ਕਲਾਂ ਕਿਹੜੀਆਂ ਕਿਹੜੀਆਂ ਆ ਰਹੀਆਂ ਕਿਉਂਕਿ 45 ਕਮਰਿਆਂ ਦਾ ਹੋਸਟਲ ਖਾਲੀ ਪਿਆ ਦੂਜਾ ਸੜਕ ਅਦੂਰੀ ਹੈ ਸੜਕ ਨਹੀਂ ਬੰਦੀ ਉਹਦੇ ਕਰਕੇ ਮਿੱਟੀ ਵੀ ਉੱਠਦੀ ਹੋਏਗੀ ਤੇ ਤੀਜਾ ਬਾਉਂਡਰੀ ਵਾਲ ਕਰਕੇ ਅਣਪਛਾਤੇ ਲੋਕ ਵੀ ਅੰਦਰ ਆਂਦੇ ਹੋਣਗੇ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ کافی ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਕਿਉਂਕਿ ਜਿਹੜਾ ਗਰਲਸ ਹੋਸਟਲ ਆ ਉੱਥੇ ਜਿਹੜੇ ਅਸੀਂ ਤਕਰੀਬਨ ਇੱਕ ਕਮਰੇ 'ਚ 6 ਲੜਕੀਆਂ ਰੱਖ ਰਹੇ ਆਂ ਤੇ اگر ਜੇ ਇਹ ਹਸਟਲ ਬਣ ਜਾਂਦਾ 45 ਬਰੇ ਸਾਨੂੰ ਹੋਰ ਬਣ ਜਾਂਦੇ ਫਿਰ ਨੰਬਰ ਆਫ ਸਟੂਡੈਂਟਸ ਪਰ ਕਮਰਾ ਜਿਹੜਾ ਉਹ ਹੀ ਜਿਹੜਾ ਉਹ ਘਟਾ ਸਕਦੇ ਆ ਇਸ ਤੋਂ ਇਲਾਵਾ ਜਦੋਂ ਬਰਸਾਤਾ ਹੁੰਦੀਆਂ ਨੇ ਤੇ ਗਰਲਸ ਹਸਟਲ ਤੋਂ ਸਕੂਲ ਆਣ ਤੱਕ ਕਾਫੀ ਦਿੱਕਤ ਆਉਂਦੀ ਆ ਅ ਔਰ ਚਿੱਕੜ ਹੋ ਜਾਂਦਾ ਸੜਕ ਜਿਹੜੀ ਕੱਚੀ ਹੋਂ ਕਰਨ ਇਸ ਤੋਂ ਇਲਾਵਾ ਜਿਹੜੀ ਆ ਪ੍ਰੇਰ ਜਦੋਂ ਹੁੰਦੀ ਆ ਜਦੋਂ ਟ੍ਰੇਲ ਵਗੈਰਾ ਪਈ ਹੁੰਦੀ ਆ ਉਹ ਬੱਚਿਆਂ ਦੇ ਬੂਟ ਖਰਾਬ ਹੁੰਦੇ ਆ ਬੂਟਾਂ ਦੇ ਨਾਲ-ਨਾਲ ਉਹ ਜਿਹੜਾ ਚਿੱਕੜ ਆ ਕਮਰੇਆਂ ਚ ਜਾਂਦਾ ਇਹ ਇਸ ਤੋਂ ਇਲਾਵਾ ਕੋਈ ਵੀ ਪਲੇਗ੍ਰਾਉਂਡ ਜਿਹੜੀ ਆ ਉਹ ਸਟੂਡੈਂਟਸ ਦੇ ਲਈ ਕੋਲ ਨਹੀਂ ਹੈਗੀ ਜਿੱਦਿ ਕਰਕੇ ਅਸੀਂ ਆਪਣੇ ਐਫਰਟ ਨਾਲ ਜਿਹੜਾ ਉਹ ਬੱਚਿਆਂ ਨੂੰ ਗੇਮਾਂ ਕਰਾਣੇ ਆ ਔਰ ਸਾਡਾ ਸਕੂਲ ਇਹ ਜਾਣ ਕੇ ਤੁਹਾਨੂੰ ਖੁਸ਼ੀ ਹੋਏਗੀ ਕਿ ਸਾਡਾ ਸਕੂਲ ਜਿਹੜਾ ਓਵਰਆਲ ਚੈਂਪੀਅਨ ਆ ਜਿਹੜਾ ਜ਼ਿਲ੍ਹੇ ਦੀਆਂ ਸਕੂਲ ਗੇਮਜ਼ ਹੁੰਦੀਆਂ ਨੇ ਉਹਦਾ ਓਵਰਆਲ ਚੈਂਪੀਅਨ ਸਾਡਾ ਸਕੂਲ ਹੈਗਾ ਇਸ ਦੇ ਬਾਵਜੂਦ ਵੀ ਕਿੰਨੇ ਸਟੂਡੈਂਟ ਐਸ ਵੇਲੇ ਔਰ ਕਿਹੜੇ ਕਿਹੜੇ ਜਿਹੜੇ ਪਿਛਲੇ ਸਟੂਡੈਂਟ ਕਿਹੜੇ ਕਿਹੜੇ ਹੋ ਗਿਆ ਤੇ ਕੰਮ ਕਰ ਰਹੇ ਸਾਡੇ ਜਿਹੜਾ ਆ ਇਹ ਜਿਹੜਾ तकरीबन 550 ਬੱਚਾ ਜਿਹੜਾ ਉਹ ਐਸ ਵੇਲੇ ਜਿਹੜੇ ਆ ਉਹ ਸਕੂਲ ਚ ਪੜ੍ਹਦੇ ਆ ਇੱਥੇ ਤਿੰਨ ਸਟਰੀਮਸ ਆ ਮੈਡੀਕਲ ਨਾਨ ਮੈਡੀਕਲ ਔਰ ਕਮਰਸ ਔਰ ਸਰਕਾਰ ਵੱਲੋਂ ਬੱਚਿਆਂ ਨੂੰ ਨੀਟ ਦੀ ਅਤੇ ਜੀਈ ਮੈਨ ਦੀ ਆਨਲਾਈਨ ਕੋਚਿੰਗ ਵੀ ਦਿੱਤੀ ਜਾਂਦੀ ਹੈ ਇਸ ਤੋਂ ਇਲਾਵਾ ਕਲੈਡ ਅਤੇ ਸੀਐਮਏ ਦੀ ਵੀ ਜਿਹੜੀ ਆਨਲਾਈਨ ਕੋਚਿੰਗ ਕੀਤੀ ਜਾਂਦੀ ਹੈ ਇੱਥੇ ਜਿਹੜਾ ਪਿਛਲੇ ਸਾਲ ਇੱਕ ਬੱਚਾ ਜਿਹੜਾ ਮੈਡੀਕਲ ਕਾਲ ਜਿਹੜਾ ਪਟਿਆਲੇ ਦਾਖਲ ਹੋਇਆ ਸੀ ਇਸ ਤੋਂ ਇਲਾਵਾ ਕਾਫੀ ਬੱਚੇ ਜਿਹੜੇ ਹਨ ਨੀਨਿੰਗ ਕਾਲ ਤੇ ਉਹ ਕਰਕੇ ਆਪਣੀਆਂ ਪੜਾਈਆਂ ਪੂਰੀਆਂ ਕਰਕੇ ਚੰਗੇ ਚੰਗੇ ਅਹੁਦਿਆਂ ਤੇ ਹੈਗੇ ਨੇ ਬੌਂਡੀ ਵਾਲ ਕਰਕੇ ਕੋਈ ਅਣਪਛਾਤੇ ਲੋਕ ਵੀ ਆ ਜਾਂਦੇ ਅਗੇ ਜਿੱਦੋਂ ਤੱਕ ਮੈਂ ਮਲਕੀ ਸਕੂਲ ਚ ਆਇਆ ਉਦੋਂ ਤੱਕ ਤੇ ਹਜੇ ਤੱਕ ਕੋਈ ਅਜਿਹਾ ਇਨਸੀਡੈਂਟ ਨਹੀਂ ਹੋਇਆ ਕਿਉਂਕਿ ਸਾਡੇ ਕੋਲ ਸੁਰੱਖਿਆ ਕਰਮਚਾਰੀ ਵੀ ਕਾਫੀ ਨੇ ਉਹ ਪੂਰਾ ਧਿਆਨ ਰੱਖਦੇ ਨੇ ਕਿ ਕੋਈ ਅਣਪਛਾਤਾ ਬੰਦਾ ਜਿਹੜਾ ਸਕੂਲ ਚ ਦਾਖਲ ਨਾ ਹੋ ਸਕੇ ਨਾਲ ਹੀ ਤੁਸੀਂ ਹਾਜੀ ਦੌਰ ਤੇ ਬਣਵਾ ਦਿੱਤੀਆਂ ਹਾਂ ਹਾਂ ਜੀ ਜਿਹੜਾ ਬਾਉਂਡਰੀ ਵਾਲ ਸਾਡੇ ਜਿਹੜੀ 3 ਤੋਂ 4 ਫੁੱਟ ਜਿਹੜਾ ਪੁੱਡਾ ਵਾਲੀ ਸਾਈਡ ਦੂਜੀ ਸਾਈਡ ਆ ਵਾਈ ਹੌਸਟਲ ਦੇ ਉੱਥੇ ਵੀ ਮੈਂ ਜਿਹੜੇ ਐਂਗਲ ਲਗਾ ਕੇ ਜਿਹੜਾ ਤਾਰਦਾਨ ਦਾ ਕੰਮ ਕਰਵਾ ਰਿਹਾ